ਸਤਿ ਸ਼੍ਰੀ ਅਕਾਲ, Jagbani ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ ਹੈ। ਮੈਂ ਆਦਰਸ਼ ਜੋਸਨ ਇਸ ਟਾਈਮ ਮੌਜੂਦ ਹਾਂ Jalalabad ਦੇ ਨਾਲ ਲੱਗਦੇ ਪਿੰਡ ਫਲੀਆਂ ਵਾਲੇ ਦੇ ਵਿੱਚ। ਹੁਣੇ-ਹੁਣੇ ਦਰਦਨਾਕ ਹਾਦਸਾ ਵਾਪਰਿਆ ਹੈ ਇਸ ਰੋਡ ਤੇ। ਧੁੰਦ ਦਾ ਕਹਿਰ ਹੈ। ਧੁੰਦ ਦੇ ਵਿੱਚ ਤੁਸੀਂ ਵੀ ਘਰੋਂ ਨਿਕਲਦੇ ਹੋ ਤਾਂ ਆਪਣੇ ਵਹੀਕਲ ਸੰਭਾਲ ਕੇ ਚਲਾਇਆ ਕਰੋ, ਕਿਉਂਕਿ ਧੁੰਦ ਕਾਫੀ ਜ਼ਿਆਦਾ ਵਧੀ ਹੋਈ ਹੈ। ਤਾਂ ਇਸੇ ਤਰ੍ਹਾਂ ਇੱਕ ਹਾਦਸਾ ਵਾਪਰਿਆ Jalalabad ਫਲੀਆਂ ਵਾਲੇ ਰੋਡ ਤੇ, ਫਲੀਆਂ ਵਾਲੇ ਪਿੰਡ ਦੇ ਕੋਲ ਇਹ ਦਰਦਨਾਕ ਹਾਦਸਾ ਵਾਪਰਿਆ। ਤਿੰਨ ਨੌਜਵਾਨ ਸੀ, ਸ਼੍ਰੀ ਮੁਕਤਸਰ ਸਾਹਿਬ ਤੋਂ ਰੋਟੀਆਂ ਪਕਾ ਕੇ ਵਾਪਸ ਪਰਤ ਰਹੇ ਸੀ। ਰੋਟੀਆਂ ਪਕਾਉਣ ਦਾ ਕੰਮ ਕਰਦੇ ਸੀ, ਰੋਟੀਆਂ ਪਕਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਤਾਂ ਇੱਕ ਨੌਜਵਾਨ ਦੀ ਮੌਤ ਹੋਈ ਹੈ, ਦੋ ਫੱਟੜ ਦੱਸੇ ਜਾ ਰਹੇ ਨੇ, ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ। ਤਾਂ ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਐਕਸੀਡੈਂਟ ਹੋਇਆ?
ਹਾਦਸਾ ਜੀ, ਆਪਣੇ ਪਿੰਡ ਦੇ ਮੁੰਡੇ ਲਾਂਗਰੀ ਗਏ ਸੀਗੇ ਰੋਟੀਆਂ ਪਕਾਉਣ ਜੀ ਮੁਕਤਸਰ ਮਾਘੀ ਤੇ।
ਅੱਛਾ ਜੀ।
ਉੱਥੋਂ ਵਾਪਸ ਆ ਰਹੇ ਸੀ ਤੇ ਇਹਨਾਂ ਜਾਣਾ ਸੀ ਘੁਬਾਏ ਦੁਬਾਰਾ ਇੱਥੇ ਫਿਰ ਕਿਸੇ ਕੰਮ ਤੇ।
ਕਿੰਨੇ ਜਣੇ ਸੀ?
ਇਹ ਤਿੰਨ ਜਣੇ ਸੀ।
ਤਿੰਨ ਜਣੇ ਮੋਟਰਸਾਈਕਲ ਤੇ ਸੀ?
ਹਾਂਜੀ।
ਅੱਛਾ ਜੀ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਵਾਪਸ ਆ ਰਹੇ ਸੀ ਤੇ ਇੱਥੇ ਆ ਫਲੀਆਂ ਵਾਲੇ ਦੇ ਕੋਲ ਅੱਗੋਂ ਹਾਥੀ ਆ ਰਿਹਾ ਸੀ ਜੀ, ਉਹਦੇ ਨਾਲ ਟੱਕਰ ਹੋਈ ਤੇ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ।
ਜੀ, ਤੇ ਦੂਜੇ ਦੋ?
ਤੇ ਬਾਕੀ ਦੋ ਫੱਟੜ ਹੋ ਗਏ ਜੀ।
ਫੱਟੜ ਹੋ ਗਏ। ਉਸ ਤੋਂ ਬਾਅਦ ਹੁਣ ਪਹੁੰਚੇ ਇੱਥੇ ਪਰਿਵਾਰ ਮੈਂਬਰ ਵੀ ਆਏ ਨੇ ਤੇ ਪੁਲਿਸ ਵੀ ਆਈ ਹੈ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ। ਬਸ ਜੀ, ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ।
ਹਾਂਜੀ, ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਉਹਦਾ ਕੋਈ ਪਤਾ ਲੱਗਿਆ ਜਿਹੜਾ ਛੋਟੇ ਹਾਥੀ ਵਾਲਾ ਸੀ ਕਿੱਥੋਂ ਦਾ?
ਨਹੀਂ, ਉਹਦਾ ਨਹੀਂ ਪਤਾ ਲੱਗਿਆ।
ਮੌਕੇ ਤੋਂ ਫਰਾਰ ਹੈ ਕਿ ਜਾਂ ਇੱਥੇ ਹੀ ਹੈ?
ਨਹੀਂ, ਸਾਨੂੰ ਨਹੀਂ ਪਤਾ ਇਸ ਬਾਰੇ।
ਜੀ, ਕੀ ਮੰਗ ਕੀ ਕਰਦੇ ਹੁਣ?
ਮੰਗ ਬਸ ਇਹੀ ਜੀ ਪ੍ਰਸ਼ਾਸਨ ਤੋਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਜੀ ਮੁਕਤਸਰੋਂ ਤੋਂ ਆ ਰਹੇ ਸੀ ਤਿੰਨ ਮੋਟਰਸਾਈਕਲ ਤੇ, ਧੁੰਦ ਜ਼ਿਆਦਾ ਸੀ, ਇੱਧਰੋਂ ਜਾ ਰਿਹਾ ਸੀ Jalalabad ਸਾਈਡ ਤੋਂ ਆ ਰਿਹਾ ਸੀਗਾ ਆਪਣਾ ਨਿੱਕਾ ਹਾਥੀ, ਉਹਦੇ ਨਾਲ ਵਾਪਰ ਗਿਆ।
ਅੱਛਾ ਜੀ। ਜੀ, ਕਿੰਨੇ ਕਿੰਨੇ ਜਣਿਆਂ ਦੀ ਮੌਤ ਹੋਈ ਹੈ?
ਇਹ ਤਿੰਨ ਜਣੇ ਸੀਗੇ ਜੀ, ਇੱਕ ਜਣੇ ਦੀ ਮੌਤ ਹੋਈ ਆ, ਦੋ ਜਣੇ ਫੱਟੜ ਆ ਜੀ ਉਹ ਦਾਖਲ।
ਸਰ, ਕੋਈ ਪਛਾਣ ਹੋਈ ਹੈ ਕਿੱਥੋਂ ਦੇ ਸੀ ਇਹ?
ਹਾਂਜੀ, ਇਹ ਮੁੰਡਾ ਪਰਮਜੀਤ ਸਿੰਘ ਪੁੱਤਰ ਭਿੰਦਰ ਸਿੰਘ ਛਾਂਗਾ ਵਾਲੇ ਤਾਰ ਦੇ, ਉਹਦੇ ਰਿਸ਼ਤੇਦਾਰ ਆ ਗਏ ਸੀ, ਉਹਨਾਂ ਨੇ ਦੱਸਿਆ ਵੀ ਸਾਡਾ ਇਹ ਰਿਸ਼ਤੇਦਾਰ।
ਕਿੰਨੇ ਕੁ ਵਜੇ ਸਮਾਂ ਸੀਗਾ ਜਦੋਂ ਇਹ ਹਾਦਸਾ ਵਾਪਰਿਆ?
ਇਹ 7 ਕੁ ਵਜੇ ਦਾ ਕਹਿੰਦੇ ਜੀ, 6:30।
ਜੀ, ਹੁਣ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਮਾਲਕ ਆਉਂਦੇ ਆ ਜਿਹੜੇ ਵਾਰਸ ਇਹਨਾਂ ਦੇ, ਉਹ ਜੋ ਕਾਰਵਾਈ ਕਰਾਉਣਗੇ ਅਸੀਂ ਕਰਾਂਗੇ ਜੀ।